ਹਾਂਜੀ ਦੋਸਤੋ, ਕੀ ਹੁੰਦਾ ਹੈ ਜਦੋਂ ਗਿਆਨ ਤੇ ਹੁਨਰ ਨੂੰ ਹਾਲਾਤਾਂ ਦੀ ਧੂੜ ਦੇ ਹੇਠਾਂ ਦਬਣ ਲਈ ਮਜਬੂਰ ਕਰ ਦਿੱਤਾ ਜਾਂਦਾ ਹੈ? ਕੀ ਇੱਕ ਪੜ੍ਹੀ ਲਿਖੀ ਕਾਬਿਲ ਕੁੜੀ ਦੀ ਕਿਸਮਤ ਵਿੱਚ ਸਿਰਫ਼ ਝਾੜੂ-ਪੋਚਾ ਤੇ ਦੂਜਿਆਂ ਦੀ ਝੂਠ ਨੂੰ ਸਾਫ਼ ਕਰਨਾ ਹੀ ਲਿਖਿਆ ਹੁੰਦਾ ਹੈ? ਇਹ ਕਹਾਣੀ ਹੈ ਅਨੀਤਾ ਦੀ, ਇੱਕ ਅਜਿਹੀ ਕੁੜੀ ਜਿਸ ਕੋਲ ਮੈਨੇਜਮੈਂਟ ਦੀ ਸਭ ਤੋਂ ਵੱਡੀ ਡਿਗਰੀ ਤਾਂ ਸੀ, ਪਰ ਮਜਬੂਰੀ ਨੇ ਉਸਦੇ ਹੱਥਾਂ ਵਿੱਚ ਝਾੜੂ ਫੜਾ ਦਿੱਤਾ ਸੀ। ਤੇ ਦੂਜੇ ਪਾਸੇ ਇਹ ਕਹਾਣੀ ਹੈ ਇੱਕ ਕਰੋੜਪਤੀ ਸੇਠ ਦੀ, ਜਿਸ ਨੇ ਆਪਣੀ ਧੀ ਨੂੰ ਦੁਨੀਆ ਦੀ ਹਰ ਦੌਲਤ ਤੇ ਸਹੂਲਤ ਤਾਂ ਦਿੱਤੀ, ਪਰ ਆਪਣਾ ਉਹ ਕੀਮਤੀ ਵਕਤ ਨਹੀਂ ਦੇ ਸਕਿਆ ਜਿਸ ਦੀ ਉਸਨੂੰ ਸਭ ਤੋਂ ਜ਼ਿਆਦਾ ਜ਼ਰੂਰਤ ਸੀ। ਅਨੀਤਾ ਉਸ ਅਮੀਰ ਘਰ ਵਿੱਚ ਆਪਣੀ ਪਛਾਣ ਲੁਕਾ ਕੇ ਡਰ-ਡਰ ਕੇ ਜੀ ਰਹੀ ਸੀ। ਉਸਨੂੰ ਡਰ ਸੀ ਕਿ ਜੇਕਰ ਕਿਸੇ ਨੂੰ ਉਸਦੀ ਅਸਲੀਅਤ ਪਤਾ ਲੱਗ ਗਈ ਤਾਂ ਉਸਨੂੰ ਨੌਕਰੀ ਤੋਂ ਕੱਢ ਦਿੱਤਾ ਜਾਵੇਗਾ। ਪਰ ਇੱਕ ਦਿਨ ਜਦੋਂ ਉਸ ਸੇਠ ਨੇ ਅਚਾਨਕ ਘਰ ਆ ਕੇ ਆਪਣੀ ਧੀ ਨੂੰ ਉਸ ਨੌਕਰਾਣੀ ਦੀ ਗੋਦ ਵਿੱਚ ਬੈਠ ਕੇ ਪੜ੍ਹਦੇ ਹੋਏ ਦੇਖਿਆ, ਤਾਂ ਇੱਕ ਪਲ ਲਈ ਸਭ ਕੁਝ ਥੰਮ ਗਿਆ। ਅਨੀਤਾ ਦੀ ਦੁਨੀਆ ਉਜੜਨ ਵਾਲੀ ਸੀ। ਪਰ ਫਿਰ ਉਸ ਸੇਠ ਨੇ ਜੋ ਕੀਤਾ, ਨਾ ਸਿਰਫ਼ ਉਸ ਕੁੜੀ ਦੀ ਬਲਕਿ ਆਪਣੀ ਧੀ ਦੀ ਤੇ ਆਪਣੀ ਖੁਦ ਦੀ ਦੁਨੀਆ ਨੂੰ ਹਮੇਸ਼ਾ ਲਈ ਬਦਲ ਦਿੱਤਾ। ਚਲੋ, ਹਾਲਾਤਾਂ ਦੀ ਮਾਰੀ ਇੱਕ ਕੁੜੀ ਦੇ ਲੁਕੇ ਹੋਏ ਹੁਨਰ ਤੇ ਇੱਕ ਅਮੀਰ ਪਿਓ ਦੇ ਦਿਲ ਵਿੱਚ ਦਬੇ ਪਿਆਰ ਦੀ ਇਸ ਅਨੋਖੀ ਕਹਾਣੀ ਨੂੰ ਨੇੜਿਓਂ ਜਾਣਦੇ ਹਾਂ। ਮੁੰਬਈ, ਸੁਪਨਿਆਂ ਦਾ ਸ਼ਹਿਰ, ਪਰ ਇਸੇ ਸ਼ਹਿਰ ਦੀ ਇੱਕ ਦੂਜੀ ਹਕੀਕਤ ਵੀ ਸੀ, ਜੋ ਇਸਦੀ ਚਮਕ-ਦਮਕ ਦੇ ਪਿੱਛੇ ਤੰਗ ਗਲੀਆਂ ਤੇ ਚਾਲ ਦੀ ਘੁਟਨ ਭਰੀਆਂ ਕੋਠੜੀਆਂ ਵਿੱਚ ਸਾਹ ਲੈਂਦੀ ਹੈ। ਇੱਕ ਅਜਿਹੀ ਪੁਰਾਣੀ ਸੰਘਣੀ ਆਬਾਦੀ ਵਾਲੀ ਚਾਲ ਵਿੱਚ ਅਨੀਤਾ ਦਾ ਛੋਟਾ ਜਿਹਾ ਸੰਸਾਰ ਸੀ। ਇੱਕ ਛੋਟਾ ਜਿਹਾ ਕਮਰਾ, ਇੱਕ ਕੋਨੇ ਵਿੱਚ ਛੋਟੀ ਜਿਹੀ ਰਸੋਈ, ਦੂਜੇ ਵਿੱਚ ਮਾਂ ਦਾ ਬਿਸਤਰਾ ਤੇ ਵਿਚਕਾਰ ਇੰਨੀ ਹੀ ਜਗ੍ਹਾ ਕਿ ਦੋ ਲੋਕ ਮੁਸ਼ਕਲ ਨਾਲ ਤੁਰ-ਫਿਰ ਸਕਣ। ਇਹੀ ਸੀ ਉਸਦੀ ਦੁਨੀਆ। ਸਤਾਈ ਸਾਲ ਦੀ ਅਨੀਤਾ, ਜਿਸਦੇ ਚਿਹਰੇ 'ਤੇ ਸਾਦਗੀ ਤੇ ਅੱਖਾਂ ਵਿੱਚ ਇੱਕ ਬੁਝੀ ਹੋਈ ਚਮਕ ਸੀ, ਉਸਨੂੰ ਦੇਖ ਕੇ ਕੋਈ ਅੰਦਾਜ਼ਾ ਵੀ ਨਹੀਂ ਲਗਾ ਸਕਦਾ ਸੀ ਕਿ ਇੱਕ ਕੁੜੀ ਨੇ ਸ਼ਹਿਰ ਦੇ ਸਭ ਤੋਂ ਮਾਣਮੱਤੇ ਕਾਲਜ ਤੋਂ ਐਮ ਬੀ ਏ ਦੀ ਡਿਗਰੀ ਗੋਲਡ ਮੈਡਲ ਨਾਲ ਹਾਸਲ ਕੀਤੀ ਹੈ। ਉਸਦੇ ਸੁਪਨੇ ਆਸਮਾਨ ਛੂੰਹਦੇ ਸਨ। ਉਹ ਇੱਕ ਵੱਡੀ ਮਲਟੀਨੈਸ਼ਨਲ ਕੰਪਨੀ ਵਿੱਚ ਮੈਨੇਜਰ ਬਣਨਾ ਚਾਹੁੰਦੀ ਸੀ, ਆਪਣੇ ਪਰਿਵਾਰ ਨੂੰ ਹਰ ਸੁੱਖ ਦੇਣਾ ਚਾਹੁੰਦੀ ਸੀ। ਉਸਦੇ ਪਿਤਾ ਜੀ ਇੱਕ ਸਰਕਾਰੀ ਕਲਰਕ ਸਨ, ਪਰ ਉਹਨਾਂ ਦੀ ਸੋਚ ਬਹੁਤ ਵੱਡੀ ਸੀ। ਉਹ ਕਹਿੰਦੇ ਸਨ ਕਿ ਮੇਰੀ ਧੀ ਮੁੰਡਿਆਂ ਤੋਂ ਘੱਟ ਨਹੀਂ ਹੈ, ਇਹ ਦੇਖਣਾ ਇੱਕ ਦਿਨ ਮੇਰਾ ਨਾਮ ਰੋਸ਼ਨ ਕਰੇਗੀ। ਅਨੀਤਾ ਨੇ ਪੜ੍ਹਾਈ ਪੂਰੀ ਕਰ ਲਈ ਸੀ ਤੇ ਹੁਣ ਉਸਨੂੰ ਬਸ ਇੱਕ ਚੰਗੀ ਨੌਕਰੀ ਦੀ ਤਲਾਸ਼ ਸੀ, ਤਾਂ ਜੋ ਉਹ ਆਪਣੇ ਪਿਤਾ ਦਾ ਕਰਜ਼ ਉਤਾਰ ਸਕੇ। ਪਰ ਕਿਸਮਤ ਨੂੰ ਸ਼ਾਇਦ ਕੁਝ ਹੋਰ ਹੀ ਮਨਜ਼ੂਰ ਸੀ। ਇੱਕ ਦਿਨ ਅਚਾਨਕ ਉਸਦੇ ਪਿਤਾ ਨੂੰ ਦਿਲ ਦਾ ਦੌਰਾ ਪਿਆ ਤੇ ਉਹ ਪਰਿਵਾਰ ਨੂੰ ਹਮੇਸ਼ਾ ਲਈ ਛੱਡ ਕੇ ਚਲੇ ਗਏ। ਪਿਤਾ ਦੇ ਜਾਣ ਤੋਂ ਬਾਅਦ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਤੇ ਸਿਰ 'ਤੇ ਚੜ੍ਹ ਗਈਆਂ। ਲੱਖਾਂ ਦਾ ਕਰਜ਼ ਅਨੀਤਾ ਦੇ ਮੋਢਿਆਂ 'ਤੇ ਆ ਗਿਆ। ਉਸਨੇ ਸੋਚਿਆ ਕਿ ਐਮ ਬੀ ਏ ਦੀ ਡਿਗਰੀ ਤਾਂ ਹੈ, ਉਸਨੂੰ ਜਲਦੀ ਕੋਈ ਨੌਕਰੀ ਮਿਲ ਜਾਵੇਗੀ। ਪਰ ਹਕੀਕਤ ਉਸਦੀ ਸੋਚ ਤੋਂ ਕਿਤੇ ਜ਼ਿਆਦਾ ਕਠੋਰ ਸੀ। ਉਹ ਹਰ ਰੋਜ਼ ਤਿਆਰ ਹੋ ਕੇ, ਆਪਣੀਆਂ ਸਾਰੀਆਂ ਡਿਗਰੀਆਂ ਫਾਈਲ ਵਿੱਚ ਦਬਾ ਕੇ ਸ਼ਹਿਰ ਦੇ ਚੱਕਰ ਕੱਟਦੀ। ਉਹ ਵੱਡੇ-ਵੱਡੇ ਕਾਰਪੋਰੇਟ ਦਫ਼ਤਰਾਂ ਵਿੱਚ ਇੰਟਰਵਿਊ ਦੇਣ ਜਾਂਦੀ, ਪਰ ਹਰ ਜਗ੍ਹਾ ਉਸਨੂੰ ਨਿਰਾਸ਼ਾ ਹੀ ਹੱਥ ਲੱਗਦੀ। ਕਦੇ ਕੋਈ ਕਹਿੰਦਾ ਕਿ ਤੁਹਾਨੂੰ ਤਜਰਬਾ ਨਹੀਂ ਹੈ, ਤਾਂ ਕਦੇ ਕੋਈ ਕਹਿੰਦਾ ਉਸਦੇ ਸਧਾਰਨ ਕੱਪੜਿਆਂ ਤੇ ਮਿਡਲ ਕਲਾਸ ਵਤੀਰੇ ਨੂੰ ਦੇਖ ਕੇ ਉਸਨੂੰ ਕਿਸੇ ਵੱਡੇ ਅਹੁਦੇ ਦੇ ਲਾਇਕ ਨਹੀਂ ਸਮਝਿਆ। ਉਹ ਕਾਬਿਲ ਸੀ, ਪਰ ਸ਼ਾਇਦ ਉਸ ਕੋਲ ਉਹ ਕਾਰਪੋਰੇਟ ਵਾਲਾ ਦਿਖਾਵਾ ਤੇ ਚਮਕ ਨਹੀਂ ਸੀ, ਜੋ ਅਕਸਰ ਕਾਬਲੀਅਤ 'ਤੇ ਭਾਰੀ ਪੈ ਜਾਂਦੀ ਹੈ। ਮਹੀਨੇ ਬੀਤਦੇ ਗਏ, ਘਰ ਵਿੱਚ ਰੱਖਿਆ ਪੈਸਾ ਖ਼ਤਮ ਹੋ ਰਿਹਾ ਸੀ। ਕਰਜ਼ ਵਾਪਸ ਲੈਣ ਵਾਲੇ ਰੋਜ਼ ਦਰਵਾਜ਼ੇ 'ਤੇ ਆ ਕੇ ਖੜ੍ਹੇ ਹੋ ਜਾਂਦੇ। ਅਨੀਤਾ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ। ਇੱਕ ਸ਼ਾਮ ਜਦੋਂ ਉਹ ਹਰ ਤਰਫ਼ ਤੋਂ ਹਾਰ ਕੇ ਘਰ ਪਰਤੀ, ਤਾਂ ਉਹਨਾਂ ਦੀ ਗੁਆਂਢਣ ਸੰਤੋਸ਼ ਉਹਨਾਂ ਦੇ ਘਰ ਆਈ। ਸੰਤੋਸ਼ ਤਾਈ ਨੇ ਅਨੀਤਾ ਦੀ ਹਾਲਤ ਦੇਖੀ ਤਾਂ ਉਹਨਾਂ ਦਾ ਦਿਲ ਭਰ ਆਇਆ। ਸੰਤੋਸ਼ ਤਾਈ ਨੇ ਝਿਜਕਦੇ ਹੋਏ ਕਿਹਾ, "ਦੇਖ ਬੇਟੀ, ਬੁਰਾ ਨਾ ਮੰਨੀਂ, ਇਹ ਕੰਮ ਹੈ, ਪਰ ਸ਼ਾਇਦ ਤੇਰੇ ਲਾਇਕ ਨਹੀਂ ਹੈ। ਸਾਡੇ ਮਾਲਕ ਦੇ ਗੁਆਂਢ ਵਿੱਚ ਇੱਕ ਬਹੁਤ ਵੱਡੇ ਸੇਠ ਰਹਿੰਦੇ ਹਨ, ਅਰੁਣ ਕੁਮਾਰ। ਉਹਨਾਂ ਦੀ ਪਤਨੀ ਦਾ ਕੁਝ ਸਾਲ ਪਹਿਲਾਂ ਦੇਹਾਂਤ ਹੋ ਗਿਆ। ਉਹਨਾਂ ਨੂੰ ਘਰ ਦੀ ਸਾਫ਼-ਸਫ਼ਾਈ ਤੇ ਝਾੜੂ-ਪੋਚੇ ਲਈ ਇੱਕ ਭਰੋਸੇਮੰਦ ਕੁੜੀ ਦੀ ਜ਼ਰੂਰਤ ਹੈ। ਤਨਖ਼ਾਹ ਚੰਗੀ ਹੈ। ਜੇ ਤੂੰ ਕਹੇਂ ਤਾਂ ਮੈਂ ਗੱਲ ਕਰਕੇ ਦੇਖਾਂ।" ਇਹ ਸੁਣ ਕੇ ਅਨੀਤਾ ਨੂੰ ਲੱਗਾ ਜਿਵੇਂ ਕਿਸੇ ਨੇ ਉਸਦੇ ਸਵਾਭਿਮਾਨ 'ਤੇ ਹਥੌੜਾ ਮਾਰ ਦਿੱਤਾ ਹੋਵੇ। M B A gold medallist, ਤੇ ਹੁਣ ਝਾੜੂ-ਪੋਚੇ ਦਾ ਕੰਮ! ਉਸ ਦੀਆਂ ਅੱਖਾਂ ਵਿੱਚ ਹੰਝੂ ਵਹਿਣ ਲੱਗੇ। ਸੰਤੋਸ਼ ਤਾਈ ਨੇ ਕਿਹਾ, "ਬੇਟਾ, ਮੈਂ ਜਾਣਦੀ ਹਾਂ ਇਹ ਤੇਰੇ ਲਈ ਕਿੰਨਾ ਮੁਸ਼ਕਲ ਹੈ। ਪਰ ਇੱਕ ਗੱਲ ਯਾਦ ਰੱਖਣਾ, ਕੋਈ ਵੀ ਕੰਮ ਛੋਟਾ ਨਹੀਂ ਹੁੰਦਾ।" ਉਸ ਰਾਤ ਅਨੀਤਾ ਸੌਂ ਨਹੀਂ ਸਕੀ। ਆਖ਼ਿਰਕਾਰ ਉਸਨੇ ਆਪਣੀ ਜ਼ਿੰਦਗੀ ਦਾ ਸਭ ਤੋਂ ਮੁਸ਼ਕਲ ਫ਼ੈਸਲਾ ਲਿਆ। ਉਸਨੇ ਆਪਣੀਆਂ ਸਾਰੀਆਂ ਡਿਗਰੀਆਂ ਨੂੰ ਇੱਕ ਪੁਰਾਣੇ ਸੰਦੂਕ ਵਿੱਚ ਬੰਦ ਕਰ ਦਿੱਤਾ ਤੇ ਆਪਣੀ ਕਿਸਮਤ ਅੱਗੇ ਗੋਡੇ ਟੇਕ ਦਿੱਤੇ। ਅਗਲੇ ਦਿਨ ਉਹ ਸੰਤੋਸ਼ ਤਾਈ ਦੇ ਨਾਲ ਉਸ ਆਲੀਸ਼ਾਨ ਕੋਠੀ ਦੇ ਸਾਹਮਣੇ ਖੜ੍ਹੀ ਸੀ। ਸੇਠ ਅਰੁਣ ਕੁਮਾਰ ਇੱਕ ਚਾਲੀ-ਪੰਤਾਲੀ ਸਾਲ ਦੇ ਬੇਹੱਦ ਰੋਅਬਦਾਰ ਤੇ ਗੰਭੀਰ ਸੁਭਾਅ ਦੇ ਵਿਅਕਤੀ ਸਨ। ਉਹਨਾਂ ਦੀ ਦੁਨੀਆ ਸਿਰਫ਼ ਉਹਨਾਂ ਦਾ ਕੰਮ, ਉਹਨਾਂ ਦੀਆਂ ਮੀਟਿੰਗਾਂ ਤੇ ਉਹਨਾਂ ਦੇ ਪ੍ਰੌਫ਼ਿਟ-ਲੌਸ ਦੇ ਅੰਕੜਿਆਂ ਤੱਕ ਹੀ ਸੀਮਿਤ ਸੀ। ਉਹਨਾਂ ਦੀ ਦਸ ਸਾਲ ਦੀ ਧੀ ਸੀ। ਉਹਨਾਂ ਦੀ ਦਸ ਸਾਲ ਦੀ ਧੀ ਸੀ, ਪਰੀ। ਅਰੁਣ ਕੁਮਾਰ ਨੇ ਉਸ ਨੂੰ ਦੁਨੀਆ ਦੀ ਹਰ ਸੁੱਖ-ਸਹੂਲਤ ਦਿੱਤੀ ਸੀ, ਪਰ ਇੱਕ ਚੀਜ਼ ਦੀ ਕਮੀ ਸੀ ਜੋ ਉਹ ਕਦੇ ਉਸ ਨੂੰ ਦੇ ਨਹੀਂ ਸਕਿਆ: ਉਹਨਾਂ ਦਾ ਵਕਤ ਤੇ ਉਹ ਇੱਕ ਪਿਤਾ ਦਾ ਪਿਆਰ। ਜਦੋਂ ਸੰਤੋਸ਼ ਤਾਈ ਨੇ ਅਨੀਤਾ ਨੂੰ ਉਹਨਾਂ ਨਾਲ ਮਿਲਵਾਇਆ, ਤਾਂ ਅਰੁਣ ਕੁਮਾਰ ਨੇ ਉਸ ਨੂੰ ਬੱਸ ਇੱਕ ਸਰਸਰੀ ਨਿਗਾਹ ਨਾਲ ਦੇਖਿਆ। "ਠੀਕ ਹੈ, ਕੱਲ੍ਹ ਤੋਂ ਕੰਮ 'ਤੇ ਆ ਜਾਣਾ। ਪਰ ਯਾਦ ਰੱਖਣਾ, ਮੈਨੂੰ ਕੰਮ ਵਿੱਚ ਕੋਈ ਲਾਪਰਵਾਹੀ ਪਸੰਦ ਨਹੀਂ।" ਅਨੀਤਾ ਦੀ ਜ਼ਿੰਦਗੀ ਦਾ ਇੱਕ ਨਵਾਂ ਦਰਦਨਾਕ ਅਧਿਆਇ ਸ਼ੁਰੂ ਹੋਇਆ। ਉਹ ਕੁੜੀ ਜੋ ਕਾਰਪੋਰੇਟ ਮੀਟਿੰਗਾਂ ਵਿੱਚ ਕੰਮ ਕਰਨ ਦੇ ਸੁਪਨੇ ਦੇਖ ਰਹੀ ਸੀ, ਹੁਣ ਆਪਣੇ ਹੱਥਾਂ ਵਿੱਚ ਝਾੜੂ ਤੇ ਬਾਲਟੀ ਚੱਕ ਕੇ ਉਸ ਵੱਡੇ ਘਰ ਦੇ ਫ਼ਰਸ਼ 'ਤੇ ਪੋਚਾ ਮਾਰ ਰਹੀ ਸੀ। ਉਸਨੂੰ ਹਰ ਪਲ ਇਹ ਡਰ ਲੱਗਾ ਰਹਿੰਦਾ ਕਿ ਜੇਕਰ ਕਿਸੇ ਨੂੰ ਪਤਾ ਚੱਲ ਗਿਆ ਕਿ ਉਹ ਇੰਨੀ ਪੜ੍ਹੀ-ਲਿਖੀ ਹੈ, ਤਾਂ ਉਹ ਉਸਨੂੰ ਨੌਕਰੀ ਤੋਂ ਕੱਢ ਦੇਣਗੇ। ਘਰ ਵਿੱਚ ਉਸਦੀ ਸਭ ਤੋਂ ਜ਼ਿਆਦਾ ਨਜ਼ਰ ਸੇਠ ਦੀ ਧੀ ਤੇ ਪਰੀ 'ਤੇ ਪੈਂਦੀ। ਪਰੀ ਇੱਕ ਬਹੁਤ ਹੀ ਸ਼ਾਂਤ, ਗੁੰਮਸੁੰਮ ਰਹਿਣ ਵਾਲੀ ਬੱਚੀ ਸੀ। ਉਸਦਾ ਮਨ ਪੜ੍ਹਾਈ ਵਿੱਚ ਬਿਲਕੁਲ ਨਹੀਂ ਲੱਗਦਾ ਸੀ। ਅਨੀਤਾ ਨੂੰ ਪਰੀ ਵਿੱਚ ਆਪਣਾ ਬਚਪਨ ਨਜ਼ਰ ਆਉਂਦਾ ਸੀ। ਉਸਨੂੰ ਲੱਗਦਾ ਸੀ ਕਿ ਇਹ ਬੱਚੀ ਕਿੰਨੀ ਇਕੱਲੀ ਹੈ। ਇੱਕ ਦਿਨ ਜਦੋਂ ਅਨੀਤਾ ਪਰੀ ਦੇ ਕਮਰੇ ਦੀ ਸਫ਼ਾਈ ਕਰ ਰਹੀ ਸੀ, ਤਾਂ ਉਸਨੇ ਦੇਖਿਆ ਕਿ ਪਰੀ ਗਣਿਤ ਦੀ ਕਿਤਾਬ ਲੈ ਕੇ ਬਹੁਤ ਪਰੇਸ਼ਾਨ ਬੈਠੀ ਹੈ। ਅਨੀਤਾ ਤੋਂ ਰਿਹਾ ਨਹੀਂ ਗਿਆ।
ਉਹ ਹੌਲੇ ਜਿਹੇ ਉਸਦੇ ਕੋਲ ਗਈ। "ਕੀ ਹੋਇਆ ਬੇਟਾ, ਤੂੰ ਰੋ ਕਿਉਂ ਰਹੀ ਹੈਂ?" ਪਰੀ ਨੇ ਉਸਨੂੰ ਗੁੱਸੇ ਨਾਲ ਦੇਖਿਆ। "ਤੈਨੂੰ ਇਸ ਨਾਲ ਕੀ ਮਤਲਬ? ਤੂੰ ਆਪਣਾ ਕੰਮ ਕਰ।" ਅਨੀਤਾ ਮੁਸਕਰਾਈ। ਉਸਨੇ ਪਰੀ ਦੀ ਕਿਤਾਬ ਚੱਕੀ। ਗਣਿਤ ਦਾ ਇੱਕ ਮੁਸ਼ਕਲ ਸਵਾਲ ਸੀ। ਅਨੀਤਾ ਨੇ ਇੱਕ ਪਲ ਵਿੱਚ ਹੀ ਸਮਝ ਲਿਆ ਕਿ ਪਰੀ ਕਿੱਥੇ ਗਲਤੀ ਕਰ ਰਹੀ ਹੈ। ਉਸਨੇ ਕਾਗਜ਼ 'ਤੇ ਬਹੁਤ ਹੀ ਸਰਲ ਤਰੀਕੇ ਨਾਲ ਉਸਨੂੰ ਉਹ ਸਵਾਲ ਸਮਝਾ ਦਿੱਤਾ। ਪਰੀ ਦੀਆਂ ਅੱਖਾਂ ਹੈਰਾਨੀ ਨਾਲ ਫੈਲੀਆਂ ਰਹਿ ਗਈਆਂ। ਉਸਦੇ ਮਹਿੰਗੇ ਟਿਊਟਰ ਨੇ ਘੰਟਿਆਂ ਲਗਾ ਕੇ ਜੋ ਚੀਜ਼ ਉਸਦੇ ਦਿਮਾਗ ਵਿੱਚ ਨਹੀਂ ਪਾਈ ਸੀ, ਉਹ ਇਸ ਨੌਕਰਾਣੀ ਨੇ ਪੰਜ ਮਿੰਟ ਵਿੱਚ ਸਮਝਾ ਦਿੱਤੀ ਸੀ। ਉਸ ਦਿਨ ਤੋਂ ਬਾਅਦ ਪਰੀ ਦਾ ਵਤੀਰਾ ਅਨੀਤਾ ਪ੍ਰਤੀ ਬਦਲਣ ਲੱਗਿਆ ਸੀ। ਹੁਣ ਉਹ ਉਸ ਨਾਲ ਗੱਲ ਕਰਨ ਲੱਗੀ ਸੀ। ਅਨੀਤਾ ਵੀ ਡਰਦੇ-ਡਰਦੇ ਲੁਕ-ਛਿਪ ਕੇ ਉਸਦੀ ਮਦਦ ਕਰਦੀ। ਉਹ ਆਪਣਾ ਝਾੜੂ-ਪੋਚਾ ਖ਼ਤਮ ਕਰਨ ਤੋਂ ਬਾਅਦ ਪਰੀ ਦੇ ਕਮਰੇ ਵਿੱਚ ਰੁਕ ਜਾਂਦੀ ਤੇ ਉਸਨੂੰ ਪੜ੍ਹਾਉਂਦੀ। ਇਹ ਉਹਨਾਂ ਦਾ ਇੱਕ ਗੁਪਤ ਰਿਸ਼ਤਾ ਬਣ ਗਿਆ ਸੀ। ਅਨੀਤਾ ਨੂੰ ਪਰੀ ਨੂੰ ਪੜ੍ਹਾ ਕੇ ਇੱਕ ਅਜੀਬ ਜਿਹਾ ਸਕੂਨ ਮਿਲਦਾ। ਪਰੀ ਦੇ ਵਤੀਰੇ ਵਿੱਚ ਇੱਕ ਚਮਤਕਾਰੀ ਬਦਲਾਅ ਆ ਰਿਹਾ ਸੀ। ਉਹ ਗੁੰਮਸੁੰਮ ਰਹਿਣ ਵਾਲੀ ਬੱਚੀ ਹੁਣ ਖਿੜਖਿੜਾਉਣ ਲੱਗੀ ਸੀ। ਇੱਕ ਮਹੀਨੇ ਤੋਂ ਜ਼ਿਆਦਾ ਦਾ ਵਕਤ ਬੀਤ ਚੁੱਕਾ ਸੀ। ਅਨੀਤਾ ਤੇ ਪਰੀ ਦਾ ਇਹ ਗੁਪਤ ਰਿਸ਼ਤਾ ਹੋਰ ਵੀ ਗਹਿਰਾ ਹੋ ਗਿਆ ਸੀ। ਉਸ ਦਿਨ ਅਰੁਣ ਕੁਮਾਰ ਨੂੰ ਇੱਕ ਜ਼ਰੂਰੀ ਮੀਟਿੰਗ ਲਈ ਸ਼ਹਿਰ ਤੋਂ ਬਾਹਰ ਜਾਣਾ ਸੀ, ਪਰ ਉਹਨਾਂ ਦੀ ਮੀਟਿੰਗ ਅਚਾਨਕ ਰੱਦ ਹੋ ਗਈ ਤੇ ਉਹਨਾਂ ਨੇ ਉਸੇ ਸਮੇਂ ਘਰ ਪਰਤਣ ਦਾ ਫ਼ੈਸਲਾ ਕਰ ਲਿਆ। ਜਦੋਂ ਉਹ ਸ਼ਾਮ ਨੂੰ ਘਰ ਪਹੁੰਚੇ ਤਾਂ ਪੂਰੇ ਘਰ ਵਿੱਚ ਇੱਕ ਅਜੀਬ ਜਿਹੀ ਖ਼ਾਮੋਸ਼ੀ ਸੀ। ਉਹ ਚੁੱਪਚਾਪ, ਬਿਨਾਂ ਕੋਈ ਆਵਾਜ਼ ਕੀਤੇ ਆਪਣੀ ਧੀ ਨੂੰ ਦੇਖਣ ਲਈ ਉਸਦੇ ਕਮਰੇ ਵੱਲ ਵਧੇ। ਉਹਨਾਂ ਨੇ ਹੌਲੀ ਜਿਹੀ ਦਰਵਾਜ਼ਾ ਖੋਲ੍ਹਿਆ ਤੇ ਅੰਦਰ ਦਾ ਨਜ਼ਾਰਾ ਦੇਖ ਕੇ ਉਹ ਉੱਥੇ ਹੀ ਦਰਵਾਜ਼ੇ 'ਤੇ ਮੂਰਤੀ ਵਾਂਗ ਖੜ੍ਹੇ ਰਹਿ ਗਏ। ਉਹਨਾਂ ਦੀ ਧੀ ਪਰੀ ਜ਼ਮੀਨ 'ਤੇ ਬੈਠੀ ਸੀ ਤੇ ਉਸਦਾ ਸਿਰ ਉਹਨਾਂ ਦੀ ਨੌਕਰਾਣੀ ਅਨੀਤਾ ਦੀ ਗੋਦ ਵਿੱਚ ਸੀ। ਚਾਰੇ ਪਾਸੇ ਕਿਤਾਬਾਂ ਤੇ ਕਾਗਜ਼ ਖਿੱਲਰੇ ਪਏ ਸਨ ਤੇ ਅਨੀਤਾ ਬਹੁਤ ਹੀ ਹੌਲੇ ਤੇ ਪਿਆਰ ਭਰੇ ਲਹਿਜੇ ਵਿੱਚ ਪਰੀ ਨੂੰ ਕੁਝ ਸਮਝਾ ਰਹੀ ਸੀ। ਪਰੀ ਦੇ ਚਿਹਰੇ 'ਤੇ ਇੱਕ ਅਜਿਹਾ ਸਕੂਨ ਤੇ ਖੁਸ਼ੀ ਸੀ, ਜੋ ਅਰੁਣ ਕੁਮਾਰ ਨੇ ਸਾਲਾਂ ਤੋਂ ਨਹੀਂ ਦੇਖੀ ਸੀ। ਪਰ ਅਗਲੇ ਹੀ ਪਲ ਉਹਨਾਂ ਦੇ ਦਿਮਾਗ ਵਿੱਚ ਇੱਕ ਬਿਜ਼ਨਸਮੈਨ ਦੀ ਕਠੋਰਤਾ ਪਰਤ ਆਈ। "ਇਹ ਕੀ ਹੋ ਰਿਹਾ ਹੈ?" ਉਹਨਾਂ ਦੀ ਭਾਰੀ ਅਤੇ ਗੂੰਜਦੀ ਹੋਈ ਆਵਾਜ਼ ਨੇ ਕਮਰੇ ਦੀ ਸ਼ਾਂਤੀ ਨੂੰ ਭੰਗ ਕਰ ਦਿੱਤਾ। ਸੇਠ ਜੀ ਨੂੰ ਆਪਣੇ ਸਾਹਮਣੇ ਖੜ੍ਹਾ ਦੇਖ ਕੇ ਅਨੀਤਾ ਦੇ ਤਾਂ ਪ੍ਰਾਣ ਹੀ ਨਿਕਲ ਗਏ ਸਨ। ਉਹ ਡਰ ਦੇ ਮਾਰੇ ਖੜ੍ਹੀ ਹੋ ਗਈ ਤੇ ਸਿਰ ਝੁਕਾ ਕੇ ਕੰਬਣ ਲੱਗੀ। "ਤੁਸੀਂ ਮੇਰੇ ਨਾਲ ਮੇਰੇ ਸਟੱਡੀ ਰੂਮ ਵਿੱਚ ਆਓ," ਅਰੁਣ ਕੁਮਾਰ ਨੇ ਅਨੀਤਾ ਨੂੰ ਕਿਹਾ। ਸਟੱਡੀ ਰੂਮ ਵਿੱਚ ਕੁਝ ਦੇਰ ਤੱਕ ਇੱਕ ਭਾਰੀ ਖ਼ਾਮੋਸ਼ੀ ਰਹੀ। ਫਿਰ ਅਰੁਣ ਕੁਮਾਰ ਨੇ ਪੁੱਛਣਾ ਸ਼ੁਰੂ ਕੀਤਾ, "ਤੁਸੀਂ ਕਿੱਥੋਂ ਤੱਕ ਪੜ੍ਹੇ ਹੋ?" ਅਨੀਤਾ ਦਾ ਦਿਲ ਹੋਰ ਜ਼ੋਰ ਨਾਲ ਧੜਕਣ ਲੱਗਾ। "ਜੀ, ਮੈਂ ਐਮ ਬੀ ਏ ਕੀਤਾ ਹੈ," ਉਸਨੇ ਲਗਭਗ ਫੁਸਫੁਸਾਉਂਦੇ ਹੋਏ ਕਿਹਾ। "ਕੀ?" ਜ਼ੋਰ ਨਾਲ ਬੋਲੋ। "ਜੀ, ਮੈਂ ਐਮ ਬੀ ਏ ਕੀਤਾ ਹੈ।" ਇਹ ਸੁਣ ਕੇ ਅਰੁਣ ਕੁਮਾਰ ਆਪਣੀ ਕੁਰਸੀ 'ਤੇ ਸਿੱਧੇ ਹੋ ਗਏ। "ਐਮ ਬੀ ਏ? ਤੇ ਤੁਸੀਂ ਮੇਰੇ ਘਰ ਵਿੱਚ ਝਾੜੂ-ਪੋਚਾ ਕਰ ਰਹੇ ਹੋ? ਇਹ ਮਜ਼ਾਕ ਹੈ?" "ਨਹੀਂ ਸੇਠ ਜੀ, ਇਹ ਹਕੀਕਤ ਹੈ।" ਤੇ ਫਿਰ ਅਨੀਤਾ ਨੇ ਆਪਣੇ ਹੰਝੂਆਂ ਦੇ ਨਾਲ ਆਪਣੀ ਪੂਰੀ ਕਹਾਣੀ ਉਹਨਾਂ ਦੇ ਸਾਹਮਣੇ ਰੱਖ ਦਿੱਤੀ। ਆਪਣੇ ਪਿਤਾ ਦੇ ਸੁਪਨੇ, ਉਹਨਾਂ ਦੀ ਮੌਤ ਤੇ ਸਿਰ 'ਤੇ ਆਇਆ ਕਰਜ਼ ਤੇ ਨੌਕਰੀ ਨਾ ਮਿਲਣ ਦੀ ਆਪਣੀ ਪੂਰੀ ਬੇਬਸੀ। ਅਰੁਣ ਕੁਮਾਰ ਕੁਝ ਦੇਰ ਤੱਕ ਗਹਿਰੀ ਸੋਚ ਵਿੱਚ ਡੁੱਬੇ ਰਹੇ। ਫਿਰ ਉਹਨਾਂ ਨੇ ਆਪਣੀ ਚੁੱਪੀ ਤੋੜੀ। "ਤੁਸੀਂ ਮੈਨੂੰ ਧੋਖਾ ਦਿੱਤਾ, ਅਨੀਤਾ। ਤੁਸੀਂ ਆਪਣੀ ਇੰਨੀ ਵੱਡੀ ਕਾਬਲੀਅਤ ਮੇਰੇ ਤੋਂ ਲੁਕਾਈ।" ਫਿਰ ਉਹ ਕਮਰੇ ਵਿੱਚ ਟਹਿਲਣ ਲੱਗੇ।
ਤੇ ਪਰੀ ਦੇ ਗ੍ਰੇਡਸ ਲਗਾਤਾਰ ਡਿੱਗ ਰਹੇ ਸਨ। ਮੈਂ ਸ਼ਹਿਰ ਦੇ ਸਭ ਤੋਂ ਮਹਿੰਗੇ ਟਿਊਟਰ ਲਗਾਏ, ਪਰ ਕੋਈ ਫ਼ਰਕ ਨਹੀਂ ਪਿਆ। ਉਹ ਜ਼ਿੱਦੀ ਤੇ ਗੁੰਮਸੁੰਮ ਹੁੰਦੀ ਜਾ ਰਹੀ ਹੈ। ਪਰ ਪਿਛਲੇ ਡੇਢ ਮਹੀਨੇ ਤੋਂ ਮੈਂ ਦੇਖ ਰਿਹਾ ਹਾਂ ਕਿ ਉਸ ਵਿੱਚ ਕੁਝ ਬਦਲਾਅ ਆ ਰਹੇ ਹਨ, ਤੇ ਅੱਜ ਮੈਂ ਉਸਨੂੰ ਸਾਲਾਂ ਬਾਅਦ ਖਿੜਖਿੜਾ ਕੇ ਹੱਸਦੇ ਹੋਏ ਦੇਖਿਆ ਹੈ। ਇਹ ਸਭ ਤੁਹਾਡੀ ਵਜ੍ਹਾ ਨਾਲ ਹੋਇਆ ਹੈ।" ਅਨੀਤਾ ਨੇ ਹੌਲੇ ਜਿਹੇ ਸਿਰ ਹਾਂ ਵਿੱਚ ਹਿਲਾ ਦਿੱਤਾ। ਅਰੁਣ ਕੁਮਾਰ ਵਾਪਸ ਆਪਣੀ ਕੁਰਸੀ 'ਤੇ ਬੈਠ ਗਏ। "ਠੀਕ ਹੈ, ਤੁਹਾਨੂੰ ਇਸ ਘਰ ਵਿੱਚ ਝਾੜੂ-ਪੋਚਾ ਕਰਨ ਦੀ ਕੋਈ ਜ਼ਰੂਰਤ ਨਹੀਂ। ਤੁਸੀਂ ਕੱਲ੍ਹ ਤੋਂ ਕੰਮ 'ਤੇ ਨਾ ਆਉਣਾ।" ਅਨੀਤਾ ਦਾ ਬਚਿਆ-ਖੁਚਿਆ ਦਿਲ ਵੀ ਟੁੱਟ ਗਿਆ। ਪਰ ਅਰੁਣ ਕੁਮਾਰ ਨੇ ਅੱਗੇ ਕਿਹਾ, "ਤੁਸੀਂ ਕੱਲ੍ਹ ਸਵੇਰੇ ਦਸ ਵਜੇ ਮੇਰੇ ਦਫ਼ਤਰ ਪਹੁੰਚ ਜਾਣਾ। ਅੱਜ ਤੋਂ ਤੁਸੀਂ ਪਰੀ ਦੀ ਨੌਕਰਾਣੀ ਨਹੀਂ, ਬਲਕਿ ਉਸਦੀ ਅਫ਼ੀਸ਼ੀਅਲ ਟਿਊਟਰ ਤੇ ਵੱਡੀ ਭੈਣ ਵਾਂਗ ਉਸਦੀ ਦੇਖਭਾਲ ਕਰਨ ਵਾਲੀ ਗਾਰਡੀਅਨ ਹੋਵੋਗੇ। ਤੁਹਾਡੀ ਤਨਖ਼ਾਹ ਉਹੀ ਹੋਵੇਗੀ ਜੋ ਮੈਂ ਉਸਦੇ ਪਿਛਲੇ ਟਿਊਟਰ ਨੂੰ ਦਿੰਦਾ ਸੀ, ਪੰਜਾਹ ਹਜ਼ਾਰ ਮਹੀਨਾ। ਤੇ ਤੁਸੀਂ ਤੇ ਤੁਹਾਡੀ ਮਾਂ ਅੱਜ ਤੋਂ ਇਸ ਘਰ ਦੇ ਗੈਸਟ ਹਾਊਸ ਵਿੱਚ ਰਹੋਗੇ।" ਅਨੀਤਾ ਨੂੰ ਲੱਗਾ ਜਿਵੇਂ ਕੋਈ ਸੁਪਨਾ ਦੇਖ ਰਹੀ ਹੈ। ਉਸ ਦੀਆਂ ਅੱਖਾਂ ਵਿੱਚ ਹੰਝੂ ਹੁਣ ਡਰ ਦੇ ਨਹੀਂ, ਬਲਕਿ ਬੇਅੰਤ ਖੁਸ਼ੀ ਤੇ ਸ਼ੁਕਰਗੁਜ਼ਾਰੀ ਦੇ ਸਨ। "ਤੇ ਰਹੀ ਗੱਲ ਤੁਹਾਡੀ ਐਮ ਬੀ ਏ ਦੀ ਡਿਗਰੀ ਦੀ," ਉਹਨਾਂ ਨੇ ਮੁਸਕਰਾਉਂਦੇ ਹੋਏ ਕਿਹਾ, "ਜੋ ਕੁੜੀ ਮੇਰੀ ਧੀ ਦੀ ਜ਼ਿੰਦਗੀ ਬਦਲ ਸਕਦੀ ਹੈ, ਉਹ ਮੇਰੀ ਕੰਪਨੀ ਵਿੱਚ ਵੀ ਬਹੁਤ ਕੁਝ ਬਦਲ ਸਕਦੀ ਹੈ। ਮੈਂ ਤੁਹਾਨੂੰ ਆਪਣੀ ਕੰਪਨੀ ਵਿੱਚ ਮਾਰਕੀਟਿੰਗ ਡਿਪਾਰਟਮੈਂਟ ਵਿੱਚ ਅਸਿਸਟੈਂਟ ਮੈਨੇਜਰ ਦੀ ਪੋਸਟ ਆਫ਼ਰ ਕਰਦਾ ਹਾਂ।" ਉਸ ਦਿਨ ਤੋਂ ਬਾਅਦ ਅਨੀਤਾ ਦੀ ਦੁਨੀਆ ਸੱਚਮੁੱਚ ਬਦਲ ਗਈ। ਉਸਦਾ ਸਾਰਾ ਕਰਜ਼ ਅਰੁਣ ਕੁਮਾਰ ਨੇ ਉਸਦੀ ਪਹਿਲੀ ਤਨਖ਼ਾਹ ਨਾਲ ਹੀ ਚੁਕਵਾ ਦਿੱਤਾ। ਕੁਝ ਮਹੀਨਿਆਂ ਬਾਅਦ ਅਨੀਤਾ ਨੇ ਆਪਣੀ ਮਿਹਨਤ ਤੇ ਕਾਬਲੀਅਤ ਨਾਲ ਕੰਪਨੀ ਨੂੰ ਨਵੀਆਂ ਉਚਾਈਆਂ 'ਤੇ ਪਹੁੰਚਾਉਣ ਵਿੱਚ ਇੱਕ ਅਹਿਮ ਭੂਮਿਕਾ ਨਿਭਾਈ। ਅਰੁਣ ਕੁਮਾਰ ਨੂੰ ਵੀ ਆਪਣੀ ਜ਼ਿੰਦਗੀ ਦਾ ਖੋਇਆ ਹੋਇਆ ਸਕੂਨ ਵਾਪਸ ਮਿਲ ਗਿਆ ਸੀ। ਹੁਣ ਉਹਨਾਂ ਦਾ ਘਰ ਸਿਰਫ਼ ਇੱਕ ਮਕਾਨ ਨਹੀਂ, ਬਲਕਿ ਇੱਕ ਹੱਸਦਾ-ਖੇਡਦਾ ਪਰਿਵਾਰ ਸੀ। ਹੁਣ ਅਰੁਣ ਕੁਮਾਰ ਦੀ ਬੱਚੀ ਦੇ ਚਿਹਰੇ 'ਤੇ ਹਮੇਸ਼ਾ ਇੱਕ ਮੁਸਕਰਾਹਟ ਰਹਿੰਦੀ ਸੀ, ਜਿਸ ਨੂੰ ਦੇਖਣ ਲਈ ਉਹ ਹਮੇਸ਼ਾ ਤਰਸਦਾ ਰਹਿੰਦਾ ਸੀ। ਤੇ ਉਸਨੂੰ ਹੁਣ ਉਸਦੇ ਭਵਿੱਖ ਦਾ ਕੋਈ ਡਰ ਨਹੀਂ ਸੀ, ਕਿਉਂਕਿ ਉਸਦੀ ਵੱਡੀ ਭੈਣ ਵਾਂਗ ਅਨੀਤਾ ਉਸਦੇ ਨਾਲ ਰਹਿੰਦੀ ਸੀ। ਤਾਂ ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।